ਬਾਬਾ ਪਤਾ ਨਹੀਂ ਹੈਗਾ ਘਰੇ ਕਿ ਹੈ ਨਹੀਂਗਾ। ਚੱਲ ਮੈਂ ਦੇਖਦੀ ਆ ਜਾ ਕੇ, ਮੈਨੂੰ ਦੱਸ ਜੀ ਪਾਈ ਸੀ ਬਾਬਾ ਹੈਗਾ ਕਿ ਹੈ ਨਹੀਂ। ਕਹਿੰਦੇ ਬਾਬਾ ਬਹੁਤ ਵਧੀਆ ਕਰਦਾ ਹੈ ਘਰ ਦੇ ਇਲਾਜ ਲੋਕਾਂ ਦੇ, ਮੈਂ ਤਾਂ ਸੁਣਿਆ ਸੀਗਾ।
ਆਓ ਬੱਚਾ।
ਹੋਰ ਬਾਬਾ ਜੀ, ਸਤਿ ਸ੍ਰੀ ਅਕਾਲ।
ਲੱਖ ਨਿਰੰਜਨ।
ਬਾਬਾ ਜੀ, ਮੈਂ ਤਾਂ ਆਈ ਹਾਂ ਤੇਰੇ ਕੋਲੇ।
ਹੂੰ।
ਮੇਰਾ ਤਾਂ ਨਾ ਤਾਂ ਕੋਈ ਕੰਮ ਕਾਰ ਚੱਲਦਾ, ਮੁੰਡਾ ਮੇਰਾ ਨਸ਼ਾ ਪਾਣੀ ਕਰ ਰਿਹਾ, ਬਹੂ ਰੁੱਸ ਕੇ ਉੱਠ ਗਈ ਆ, ਕੁੜੀ ਬਾਹਰ 'ਚ ਬੈਠੀ ਆ, ਤੇ ਮੈਂ ਤਾਂ ਕਿਰਾਏ ਤੇ ਬੈਠੀ ਆ, ਤੇ ਮੇਰਾ ਤਾਂ ਕੋਈ ਕੰਮ ਕਾਰ ਵੀ ਨਹੀਂ ਚੱਲਦਾ, ਤੇ ਬਸ ਐਵੇਂ ਟਾਈਮ ਪਾਸ ਹੀ ਕਰਦੀ।
ਅੱਛਾ। ਹੂੰ। ਹੂੰ।
ਕੋਈ ਮੇਰਾ ਘਰ ਦਾ ਵੇਖੋ ਵੀ ਕੀ ਕਿਸ ਨੇ ਕੀਤਾ ਕਰਾਇਆ ਕਿ ਕੋਈ ਰੱਬ ਵੱਲੋਂ ਹੀ ਆ।
ਅੱਛਾ। ਮਾਰ ਲੈਨੇ ਨਿਗਾਹ ਭਾਈ। ਤੁਹਾਡੇ ਪਿਛਲੇ ਪਿੰਡ ਕੋਈ ਬੁੜੀ ਮੁੱਕੀ ਜਾਪੇ ਚ?
ਹਾਂ ਬਾਬਾ ਜੀ, ਮੁੱਕੀ।
ਮੁੱਕੀ ਹੈ?
ਮੁੱਕੀ ਬਾਬਾ ਜੀ।
ਤੇ ਉਹ ਭਾਈ ਤੁਹਾਡਾ ਕਸਮਾਨ ਭਾਈ ਫਿਰ?
ਉਹ ਜਸਵੀਰ ਨਿੰਗਣੀ ਆਈ ਸੀਗੀ ਤੇਰੇ ਕੋਲੇ, ਉਹਨਾਂ ਦਾ ਵਾਹਵਾ ਕਸਮਾਨ ਜਿਹਾ ਪਹਿਲਾਂ ਸੀਗਾ ਤੇ ਹੁਣ ਉਹਨਾਂ ਠੀਕ ਠਾਕ ਹੋ ਗਏ।
ਹਾਂ ਹਾਂ ਭਾਈ, ਆਉਂਦੇ ਆ, ਮੇਰੇ ਕੋਲ ਹੀ ਆਉਂਦੇ ਆ। ਅੱਛਾ।
ਤੇ ਮੈਨੂੰ ਤੇਰੀ ਦੱਸ ਪਈ ਆ ਤੇ ਸਾਡੇ ਵੀ ਕਰ ਸਕਦਾ।
ਮੈਂ ਤੁਹਾਨੂੰ ਭਾਈ ਧਾਗਾ ਦੇ ਦਿੰਦਾ ਕਰਕੇ, ਉਹਦਾ ਨਾਲੇ ਤਾਂ ਮੰਨ ਲਓ ਛਿੱਟਾ ਦੇਣਾ ਘਰੇ, ਤੇ ਨਾਲੇ ਸਾਰਿਆਂ ਨੇ ਮੰਨ ਲਓ ਨਹਾਉਣ ਵੇਲੇ ਪਾਣੀ 'ਚ ਪਾਉਣਾ।
ਹਾਂ ਬਾਬਾ। ਹਾਂ ਬਾਬਾ।
ਠੀਕ ਹੈ? ਤੇ ਜੇ ਤਾਂ ਮੰਨ ਲਾ ਫਰਕ ਪਿਆ ਤੈਨੂੰ ਤਾਂ ਅਗਲੇ ਵੀਰਵਾਰ ਆ ਜੀ।
ਠੀਕ ਆ। ਠੀਕ ਆ।
ਤੇ ਜੇ ਭਈ ਫਿਰ ਨਾ ਫਰਕ ਪਿਆ, ਅੱਬਲ ਤਾਂ ਪੈ ਹੀ ਜਾਊਗਾ।
ਹਾਂ।
ਠੀਕ ਹੈ? ਤੇ ਮੁੜਦੇ ਵੀਰਵਾਰ ਆਈ।
ਠੀਕ ਆ।
ਠੀਕ ਹੈ?
ਠੀਕ ਆ।
ਫੇਰ ਮੰਨ ਲਾ ਤੇਰਾ ਪੱਕਾ ਹੱਲ ਕਰ ਦਾਂਗੇ। ਠੀਕ ਹੈ?
ਠੀਕ। ਤੇ ਕੀ ਹਜੇ ਤੂੰ ਕੱਚਾ ਹੀ ਕਰੇਗਾ ਹੁਣ?
ਤੇ ਕੇਰਾ ਭਾਈ ਤੁਸੀਂ ਦੇਖੋ ਤਾਂ ਸਹੀ ਨਾ ਵੀ ਤੁਹਾਡਾ ਫਰਕ ਪੈਂਦਾ ਕਿ ਨਹੀਂ ਪੈਂਦਾ, ਫਿਰ ਆਪਾਂ ਮੰਨ ਲਾ ਪੱਕਾ ਕਰ ਦਾਂਗੇ ਤੁਹਾਡਾ।
ਟਿਕ ਟਕਾ ਕਰੇਗਾ। ਹਾਂ, ਠੀਕ ਹੈ ਬਾਬਾ। ਠੀਕ ਹੈ ਬਾਬਾ ਜੀ।
ਠੀਕ ਹੈ ਨਾ? ਕੇਰਾ ਤੁਸੀਂ ਇਹ ਛਿੱਟਾ ਦਿਓ, ਨਾਲੇ ਨਹਾਉਣ ਵਾਲੇ ਪਾਣੀ 'ਚ ਪਾ ਲਿਆ ਕਰੋ ਤੇ ਫਰਕ ਪੈ ਜਾਊਗਾ।
ਹੂੰ।
ਨਾਲੇ ਤਾਂ ਮੰਨ ਲਓ ਮੁੰਡਾ ਲੈਣ ਤੇ ਆ ਜਾਊ, ਤੇ ਨਾਲੇ ਕੁੜੀ ਨੂੰ ਵੀ ਲੈ ਕੇ ਜਾਣਗੇ।
ਠੀਕ ਆ। ਹਾਂਜੀ ਬਾਬਾ ਜੀ। ਠੀਕ ਆ ਬਾਬਾ ਜੀ।
ਇਹੋ ਜਿਹੀ ਗੱਲ ਨਹੀਂ।
ਹੋਰ ਬਾਬਾ ਜੀ, ਅਸੀਂ ਤਾਂ ਬਾਹਲੇ ਔਖੇ, ਬਾਹਲੇ ਤੰਗ ਅਸੀਂ ਤਾਂ ਪੁੱਛਣਾ।
ਹਾਂ, ਕੁੜੀ ਨੂੰ ਵੀ ਲੈ ਜਾਣਗੇ ਭਾਈ ਆਪੇ ਆ।
ਬਾਬਾ ਘਰੇ ਹੈਗਾ ਕਿ ਹੈ? ਹੈਗਾ ਬਾਬਾ? ਬਾਬਾ ਘਰੇ ਆ?
ਕਰੀ ਆ ਭਈ, ਆ ਜਾ। ਲੱਖ ਨਿਰੰਜਨ ਬੱਚਾ।
ਬਾਬਾ ਜੀ, ਅੱਗੇ ਨਾਲ ਤਾਂ ਬਹੁਤ ਫਾਇਦਾ ਸਾਡੇ।
ਹਾਂਜੀ। ਫਾਇਦਾ?
ਹਾਂ ਬਾਬਾ ਜੀ।
ਮੁੰਡਾ ਕਿਵੇਂ ਆ ਭਾਈ ਤੁਹਾਡਾ?
ਮੁੰਡਾ ਵੀ ਠੀਕ ਠਾਕ ਆ ਤੇ ਬਹੂ ਵੀ ਆਂਦੀ ਵੀ ਮੈਂ ਆਉਣਾ ਹੈ।
ਅੱਛਾ।
ਆਉਣ ਨੂੰ ਕਹਿ ਰਹੀ ਹੈ।
ਅੱਛਾ।
ਤੇ ਕੁੜੀ ਦੇ ਸਹੁਰੇ ਵੀ ਕਹਿੰਦੇ ਵੀ ਅਸੀਂ ਕੁੜੀ ਨੂੰ ਲੈ ਕੇ ਜਾਣਾ।
ਅੱਛਾ।
ਕੁਛ ਫਰਕ ਪੈ ਗਿਆ।
ਪੈ ਗਿਆ ਫਰਕ ਭਾਈ? ਮੈਂ ਤੁਹਾਨੂੰ ਕਿਹਾ ਸੀ ਪਊਗਾ ਫਰਕ ਤਾਂ।
ਹਾਂ ਹਾਂ, ਫਰਕ ਪੈ ਗਿਆ।
ਅੱਛਾ।
ਤੇ ਹੁਣ ਆਏ ਆ ਵੀ ਬਾਬਾ ਮੈਨੂੰ ਤਾਂ ਐਂ ਡਰ ਲੱਗਦਾ ਵੀ ਤੂੰ ਪੈਸੇ ਹੀ ਨਾ ਬਾਹਲੇ ਮੰਗ ਲਵੇਂ, ਗਰੀਬਣੀ ਆ ਮੈਂ ਤਾਂ।
ਨਹੀਂ, ਪੈਸੇ ਦਾ ਭਾਈ ਕੋਈ ਗੱਲ ਨਹੀਂ, ਪੈਸੇ ਤਾਂ ਫਿਰ ਕੜਾਹੀਆਂ ਕੱਪੇ ਤਾਂ ਪਾਉਣੇ ਆ ਭਾਈ।
ਹਾਂ ਬਾਬਾ ਜੀ, ਇਹ ਤਾਂ ਹੈਗਾ, ਇਹ ਤਾਂ ਮੈਨੂੰ ਵੀ ਪਤਾ ਵਾ, ਕੜਾਹੀਆਂ ਤਾਂ ਫਿਰ ਪਾਉਣੀਆਂ ਪੈਂਦੀਆਂ।
ਹੈਂ। ਹਾਂ ਹਾਂ, ਫੇਰ ਹੀ ਭਾਈ ਜਿਹੜੀ ਚੀਜ਼ ਤੁਹਾਡੇ ਮਗਰ ਜਾਊਗੀ।
ਹਾਂ ਹਾਂ, ਇਹ ਤਾਂ ਹੈਗਾ ਬਾਬਾ।
ਹੈਂ। ਕੜਾਹੀਆਂ ਦਾ ਫਿਰ ਭਾਈ ਆਪਾਂ ਕਿਹੜਾ ਉਹ, ਇਹ ਤਾਂ ਦੇਵੀ ਦੇਵਤਿਆਂ ਦੀਆਂ ਨੇ।
ਹਾਂ ਹਾਂ ਬਾਬਾ ਜੀ, ਇਹ ਤਾਂ ਮੈਨੂੰ ਪਤਾ।
ਹੈਂ।
ਹਾਂਜੀ।
ਮੈਂ ਹੁਣ ਤਾਗਾ ਪੱਕਾ ਕਰ ਦਿੰਦਾ ਭਾਈ, ਠੀਕ ਹੈ? ਕੁੜੀ ਨੂੰ ਵੀ ਲੈ ਜਾਣਗੇ।
ਹਾਂਜੀ।
ਕੀ ਕਹਿੰਦੇ, ਲੈ ਕੇ ਜਾਣਾ ਕੁੜੀ ਨੂੰ?
ਹਾਂ ਬਾਬਾ ਆਂਦੇ ਆ, ਕਹਿੰਦੇ ਲੈ ਜਾਂਗੇ ਕੁੜੀ ਨੂੰ। ਫੋਨ ਆਪ ਹੀ ਲਾਇਆ, ਆਪ ਹੀ।
ਆਪ ਹੀ ਫੋਨ ਲਾਇਆ ਉਹਨਾਂ ਨੇ? ਹਾਂ, ਮੈਂ ਤੈਨੂੰ ਆਖਿਆ ਹੀ ਭਾਈ ਮੈਂ ਆਪ ਫੋਨ ਲਾਉਣਗੇ।
ਆਪ ਹੀ ਲਾਇਆ ਫੋਨ ਤਾਂ ਉਹਨਾਂ ਨੇ, ਕਹਿੰਦੇ ਲੈ ਜਾਂਗੇ।
ਆਪ ਹੀ, ਹਾਂ। ਭਾਈ 2100 ਰੁਪਈਆ ਖਰਚਾ ਆਊਗਾ।
ਠੀਕ ਹੈ ਬਾਬਾ ਜੀ, ਦੇ ਦਿਆਂਗੇ।
ਮੈਂ ਤੁਹਾਨੂੰ ਤਾਗਾ ਕਰ ਦਿੰਦਾ ਪੱਕਾ, ਠੀਕ ਹੈ?
ਠੀਕ ਹੈ।
ਤੇ ਬਾਕੀ ਤੁਹਾਨੂੰ ਮੈਂ ਇਹ ਬੰਨ੍ਹ ਦਿੰਦਾ। ਲੈ ਬੱਚਾ, ਆਹ ਤਾਂ ਬਾਹਰ ਚ ਬੰਨ ਲਿਓ।
ਲੈ, ਠੀਕ ਹੈ ਬਾਬਾ।
ਠੀਕ ਹੈ?
ਹਾਂਜੀ।
ਤੇ ਆਹ ਦੋ ਧਾਗੇ ਲਏ ਆ, ਤੇ ਮੁੜਦੇ ਵੀਰਵਾਰ ਫਿਰ ਆ ਜੀ ਭਾਈ, ਕੜਾਹੀਆਂ ਕੜੂਈਆਂ ਪਾ ਦਾਂਗੇ।
ਠੀਕ ਹੈ। ਠੀਕ ਹੈ ਬਾਬਾ, ਠੀਕ ਹੈ।
ਠੀਕ ਹੈ? ਹਾਂ, ਮੁੰਡਾ ਵੀ ਤੁਹਾਡਾ ਵਧੀਆ ਕੰਮ ਕਰੂਗਾ, ਇਹ ਗੱਲ ਨਹੀਂ, ਤੇ ਕੁੜੀ ਨੂੰ ਵੀ ਲੈ ਜਾਣਗੇ ਮੁੜਦੇ ਵੀਰਵਾਰ ਤੋਂ ਪਹਿਲਾਂ ਪਹਿਲਾਂ ਆ ਕੇ ਲੈ ਜਾਣਗੇ।
ਠੀਕ ਹੈ ਬਾਬਾ। ਠੀਕ। ਹਾਂ ਬਾਬਾ, ਬਸ ਮੇਰੇ ਦੋ ਤਿੰਨ ਕੰਮ ਜੇ ਸਵਾਰੇ ਜਾਣਾ।
ਹਾਂ।
ਕੋਈ ਗੱਲ ਨਹੀਂ, ਪੈਸਾ ਨਹੀਂ, ਕੋਈ ਗੱਲ ਨਹੀਂ, ਪੈਸੇ ਤੇਰੇ ਦੇ ਦਾਂਗੇ। ਠੀਕ ਹੈ।
ਠੀਕ ਹੈ ਭਾਈ।
2100 ਰੁਪਈਆ।
ਹਾਂ, 2100 ਖਰਚਾ ਆਊ।
ਠੀਕ ਹੈ ਬਾਬਾ।
ਕੰਮ ਤੁਹਾਡਾ ਵਧੀਆ ਕਰਾਂਗੇ।
ਠੀਕ ਹੈ ਬਾਬਾ, ਧੰਨਵਾਦ।
ਕੁੜੀ ਨੂੰ ਲੈ ਜਾਣਗੇ ਮੁੜਦੇ ਵੀਰਵਾਰ ਤੋਂ ਪਹਿਲਾਂ ਪਹਿਲਾਂ।
ਠੀਕ ਹੈ ਬਾਬਾ।
ਨੀ ਬਾਬਾ, ਇਹ ਮੈਨੂੰ ਕਿਉਂ ਤੰਗ ਕਰਦੇ ਆ? ਬਾਬਾ ਘਰੇ ਹੋ? ਘਰੇ ਹੋ ਬਾਬਾ? ਬਾਬਾ ਬੋਲ, ਬਾਬਾ ਜੀ ਘਰੇ ਹੋ ਬਾਬਾ ਜੀ?
ਮੈਂ ਤਾਂ ਠੀਕ ਹੈ ਜੀ, ਬਹਿ ਗਏ ਬਾਬਾ। ਹੁਣ ਪਤਾ ਨਹੀਂ ਬਾਬਾ ਕੀ ਦੱਸੂਗਾ ਸੱਚੇ ਪਾਤਸ਼ਾਹ, ਕੋਈ ਮੇਰੀ ਮਿਹਨਤ ਪੱਲੇ ਪੈ ਜੇ। ਮੈਂ ਤਾਂ ਐਡੀ ਦੂਰੋਂ ਆਈ ਆਂ ਚੱਲ ਕੇ, ਕਈ ਦਿਨਾਂ ਦੀ ਗਈ ਹੋਈ ਸੀ ਕੁੜੀ ਕੋਲੇ। ਬਹੂ ਫੋਨ ਕਰੀ ਜਾਂਦੀ ਸੀ, ਆਦੀ ਮੰਮੀ ਆਪਾਂ ਤਾਂ ਨਾ ਤਪਾ ਰੱਖਿਆ ਗਵਾਂਢੀਆਂ ਨੇ, ਤਾਂ ਮੈਂ ਤਾਂ ਆਈ ਆਂ ਭੱਜੀ ਕੁੜੀ ਕੋਲ। ਉਹ ਮੇਰੇ ਬਾਰ ਚ ਕਦੇ ਕੁਛ ਕਰ ਜਾਂਦੀਆਂ ਨੇ, ਕਦੇ ਕੁਛ ਕਰ ਜਾਂਦੀਆਂ। ਮੈਂ ਕਿਹਾ ਮੈਂ ਵੀ ਫਿਰ ਬਾਬੇ ਕੋਲੇ ਜਾਵਾਂ, ਇਹਨਾਂ ਨੂੰ ਕੀ ਸੇਕ ਲੱਗੂ।
ਆ ਬੱਚਾ।
ਬਾਬਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਬਾ ਜੀ ਮੈਂ ਤਾਂ ਆਈ ਹਾਂ ਤੇਰੇ ਕੋਲੇ ਔਖੀ।
ਹਾਂ।
ਸਾਡੇ ਤਾਂ ਨਾ ਬਾਹਰ ਚ, ਮੈਂ ਤਾਂ ਗਈ ਹੋਈ ਸੀ ਗੁੱਡੀ ਕੋਲੇ, ਬਾਹਰ ਚ ਕਦੇ ਕੁਛ ਕਰ ਜਾਂਦੀਆਂ ਨੇ ਗਵਾਂਢਣਾ, ਕਦੇ ਕੁਛ ਕਰ ਜਾਂਦੀਆਂ ਨੇ।
ਅੱਛਾ।
ਮੈਂ ਤਾਂ ਅੱਕ ਕੇ ਬਹੂ ਨੂੰ ਐਡੀ ਦੂਰੋਂ ਆਈ ਹਾਂ, ਬਹੂ ਨੇ ਸੱਦੀ ਤੀ, ਹੁਣ ਕਹਿੰਦੀ ਮੰਮੀ ਇੱਥੇ ਆ ਕੇ ਪੜਤਾਲ ਕਰ ਕੌਣ ਕਰਦਾ ਆਪਣੇ ਬਾਹਰ ਚ।
ਹੂੰ। ਹੂੰ।
ਹੁਣ ਤੂੰ ਬਾਬਾ ਮੈਨੂੰ ਦੱਸ ਵੀ ਮੇਰੇ ਬਾਰ ਚ ਕੀ ਕਰਾਂ ਮੈਂ, ਉਹਨਾਂ ਦਾ ਇਲਾਜ ਕੀ ਨਾ ਕਰਾਂ।
ਇਲਾਜ ਤਾਂ ਅੱਜ ਤਾਂ ਵੈਸੇ ਮੇਰਾ ਦਿਨ ਹੈ ਨਹੀਂ ਬੱਚਾ।
ਅੱਛਾ।
ਮੇਰੇ ਦਿਨ ਵਾਲੇ ਦਿਨ ਆਈ।
ਅੱਛਾ, ਉਹਦੇ ਆਜੂ ਬਾਬਾ ਜੀ ਮੈਂ ਤਾਂ
ਹਾਂ, ਉਹਦੇ ਖਰਚਾ ਲੱਗੂਗਾ, ਮੈਂ ਨਾ ਧਰ ਦੂੰ ਵੀ ਆਹ ਬੰਦਾ ਕਰਦਾ।
ਬਸ ਮੈਨੂੰ ਨਾ ਧਰਦੀ ਬਾਬਾ, ਪੈਸਿਆਂ ਦੀ ਕੋਈ ਗੱਲ ਨਹੀਂ।
ਹਾਂ।
ਤੈਨੂੰ 1100 ਕਿੰਨਾ ਲੱਗੂ, 11 ਲੱਗੂ, 2100 ਲੱਗੇ, ਉਹਨੇ ਹੀ ਤੈਨੂੰ ਪੈਸੇ ਮੈਂ ਆਪਦਾ ਚੁੱਪ ਕਰਕੇ ਦੇ ਦੂੰ, ਪਰ ਮੈਨੂੰ ਨਾ ਲੈ ਦੀ ਬਾਬਾ ਜੀ ਵੀ ਹਾਂ ਬੁੜੀ ਨੇ ਕਰਿਆ।
ਹੂੰ। ਮੈਂ ਨਾ ਧਰ ਦੂੰ।
ਹਾਂ ਨਾ ਧਰਦੀ ਬਾਬਾ ਜੀ, ਫਿਰ ਮੈਂ ਵੀ ਉਹਨਾਂ ਦੇ ਬਾਰੇ ਚ ਕੁਛ ਕਰਾਂ ਬਾਬਾ ਜੀ, ਮੈਨੂੰ ਵੀ ਫਿਰ ਕੁਛ ਪਾ ਦੱਸੋ ਤੁਸੀਂ।
ਪਾ ਤਾਂ ਮੈਂ ਤੈਨੂੰ ਲੈਚੀਆਂ ਕਰਕੇ ਦੇ ਦਿੰਦਾ ਬੱਚਾ।
ਠੀਕ ਹੈ ਬਾਬਾ ਜੀ।
ਤੇ ਉਹਦੇ ਬਾਅਦ ਚ ਧਰ।
ਠੀਕ ਹੈ।
ਠੀਕ ਹੈ।
ਠੀਕ ਹੈ ਜੀ।
ਤੇ
ਇਹ ਫਿਰ ਵੀਰਵਾਰ ਨੂੰ ਦਿਨ ਹੋਊ ਆਪਣਾ?
ਹਾਂ।
ਵੀਰਵਾਰ ਨੂੰ 1100 ਰੁਪਇਆ ਲੱਗੂ ਹੈ।
ਹਾਂ।
ਕੋਈ ਨਾ ਮੈਂ ਲਿਆਊਂ, ਬਸ ਮੈਨੂੰ ਪੱਕਾ ਫੜਾ ਦੀ।
ਉਹਦੇ
ਮੈਨੂੰ ਉਹ ਤੂੰ ਆਪੇ ਹੀ ਪਾ ਦੀ ਬਾਬਾ, ਮੈਂ ਤਾਂ ਪੈਸੇ ਮੈਥੋਂ ਵੱਧ ਲੈ ਲਈ, ਮੈਥੋਂ ਇਹੋ ਜਿਹਾ ਹੁੰਦਾ ਨਹੀਂ।
ਕੜਾਹੀਆਂ ਕੱਪੇ ਪਾਉਣੇ ਪੈਣਗੇ।
ਆ ਲੈਚੀਆਂ ਲੂਚੀਆਂ ਤਾਂ ਮੈਂ ਕਰ ਦੂੰ ਬਾਹਰ ਚ ਜਾ ਕੇ।
ਲੱਖ ਨਰੰਜਨ ਆਈ ਕਹਿਣਾ ਉਹ ਸਿਖਾ ਦੋ ਜੀਜਾ।
ਬਸ ਗੋੜ ਨਹੀਂ ਲਵਾਉਣੀ ਹੈ ਮੈਂ ਤਾਂ ਬਾਬਾ ਉਹਨਾਂ ਦੀ। ਬਸ ਠੀਕ ਹੈ, ਧੰਨਵਾਦ ਬਾਬਾ ਜੀ। ਕੋਈ ਨਾ ਬਾਬਾ ਜੀ, ਮੈਂ 1100 ਰੁਪਇਆ ਤੁਹਾਨੂੰ ਫੜਾ ਜੂੰ।
ਹਾਂ, ਮੇਰੇ ਦਿਨ ਵਾਲੇ ਦਿਨ ਆਇਆ ਬੱਚਾ।
ਤੇ ਠੀਕ ਹੈ ਜੀ, ਠੀਕ ਹੈ ਬਾਬਾ ਜੀ। ਬਸ ਮੇਰੇ ਕੰਮ ਪੱਕਾ ਕਰ ਦਿਓ, ਮੈਨੂੰ ਬੁੜੀ ਦੀ ਬਾਂਹ ਫੜਾ ਦਿਓ ਕਿਰਾ।
ਹਾਂ, ਬਾਂਹ ਫੜਾ ਦੂੰ, ਤੁਹਾਡੇ ਆਂਢ ਗੁਆਂਢ ਚ ਹੀ ਹੈ।
ਠੀਕ ਹੈ, ਠੀਕ ਹੈ ਬਾਬਾ ਜੀ, ਮੈਨੂੰ ਸ਼ੱਕ ਤਾਂ ਪਹਿਲਾਂ ਹੈਗੀ ਬਾਬਾ ਜੀ।
ਹੂੰ।
ਚਲੋ ਠੀਕ ਹੈ ਫਿਰ।
ਠੀਕ।
ਕੁੜੇ ਲੈਚੀਆਂ ਤੇ ਧਾਗਾ ਜਿਹਾ ਕਿਹਨੇ ਸਿੱਟਿਆ ਗਾ? ਹੁਣ ਤਾਂ ਮੈਂ ਲੰਘ ਕੇ ਗਈ ਆ, ਉਹੀ ਫਿਰਦੀ ਆ ਟੂਣਾ ਟਾਮਣ ਕਰਦੀ ਆ, ਦੇਖ ਲੈ ਲੈ। ਮੈਂ ਵੀ ਦਿਖਾ ਕੇ ਆਉਣੀ ਆ ਫਿਰ, ਮੈਂ ਵੀ ਬਾਬੇ ਕੋਲ ਜਾਨੀ ਆ, ਉਹੀ ਹੈ। ਹੋਰ ਕਿਹਨੇ ਹੋਣਾ ਸੀਗਾ? ਚੱਲ ਘਰੇ ਆ ਬਾਬਾ?
ਘਰੇ ਆ ਭਾਈ, ਆ ਜਾਓ ਬੱਚਾ।
ਆਏ ਬਾਬਾ, ਆ ਸਾਡੇ ਬਾਹਰ ਚ ਨਾ ਲੈਚੀਆਂ ਤੇ ਧਾਗਾ ਸਿੱਟਿਆ ਸੀ।
ਅੱਛਾ।
ਕਿਹਨੇ ਸਿੱਟਿਆ ਹੋਇਆ ਇਹ? ਉਹੀ ਗੱਲ ਵੀ ਉਹੀ ਕਰਦੀ ਤੁਰੀ ਫਿਰਦੀ ਹੈਗੀ।
ਕੌਣ ਭਾਈ?
ਆ ਸਾਡੀ ਗੁਆਂਢਣੀ ਐ।
ਅੱਛਾ।
ਹਾਂ, ਆ ਦੇਖ ਲੈ, ਨਾਲੇ ਧਾਗਾ ਸਿੱਟਿਆ ਪਿਆ, ਨਾਲ ਲੈਚੀਆਂ ਸਿੱਟੀਆਂ ਪਈਆਂ, ਵੀ ਸਾਥੋਂ ਕੀ ਮੰਗਦੀ ਐ? ਹੂੰ? ਪਰ ਰੋਟੀ ਖਾਂਦੇ ਜਰੇ ਨਹੀਂ ਜਾਂਦੇ, ਮਾੜਾ ਤਾਂ ਫਿਰ ਕਰਨਾ ਹੀ ਹੋਇਆ ਅਗਲੇ ਨੇ। ਆ ਹੁਣ ਤਾਂ ਮੈਂ ਲੰਘ ਕੇ ਗਈ, ਉਦੋਂ ਤਾਂ ਕੁਛ ਨਹੀਂ ਸੀ। ਜੇ ਮੈਂ ਮੁੜ ਕੇ ਆਈ ਦੁਬਾਰੇ ਤਾਂ ਸਾਡੇ ਬਾਹਰ 'ਚ ਨਾਲ ਲੈਚੀਆਂ ਪਈਆਂ, ਨਾਲ ਧਾਗਾ ਪਿਆ।
ਇਹਨੂੰ ਪਾਣੀ 'ਚ ਤੇਰ ਦਿਓ ਭਾਈ।
ਕੋਈ ਨੁਕਸਾਨ ਤਾਂ ਨਹੀਂ ਹੁੰਦਾ ਬਾਬਾ?
ਪਾਣੀ ਨਹੀਂ ਨਹੀਂ, ਨੁਕਸਾਨ ਨਹੀਂ ਹੁੰਦਾ ਕੋਈ।
ਹੈਂ? ਕੋਈ ਇਹੋ ਜਿਹਾ ਕਰਕੇ ਦੇ ਬਾਬਾ ਸਾਨੂੰ ਵੀ ਉਹ ਵਾਪਸ ਉਸੇ ਦੇ ਘਰੇ ਹੀ ਜਾਵੇ ਸਾਰਾ ਕੁਛ।
ਹੂੰ। ਕੋਈ ਗੱਲ ਨਹੀਂ ਬੱਚਾ, ਕਰ ਦਾਂਗੇ, ਖਰਚਾ ਲੱਗੂਗਾ।
ਖਰਚਾ ਕੋਈ ਨੀ, ਦੇ ਦਾਂਗੇ ਬਾਬਾ। ਕਿੰਨਾ ਕੁ ਖਰਚਾ ਆ ਜਾਊਗਾ?
ਖਰਚਾ ਦਾ ਬੱਚਾ ਕਾਫੀ ਆਇਆ।
ਦੱਸ ਦਿਓ ਫਿਰ, ਕੋਈ ਨਹੀਂ ਖਰਚਾ ਦੇ ਦਾਂਗੇ, ਵਾਪਸ ਉਸੇ ਦੇ ਘਰੇ ਹੀ ਜਾਵੇ। ਜਿਵੇਂ ਕਰਦੀ ਹੈ ਨਾ ਉਹਦੇ ਉਵੇਂ ਪੁੱਠਾ ਹੀ ਪਵੇ। ਹੈਂ? ਸਾਡੇ ਤੇ ਕਰਦੀ ਤੁਰੀ ਫਿਰਦੀ ਹੈ ਵੀ ਸਾਥੋਂ ਦੱਸ ਕੀ ਭਾਲਦੀ ਹੈ ਤੂੰ।
ਕਿਹੜੀ ਗੁਆਂਢਣ ਆ ਕਿਤੇ? ਉਹ ਨਿਹੰਗਾਂ ਦੇ ਤਾਂ ਨਹੀਂ?
ਉਹੀ ਹੈ ਬਾਬਾ, ਉਹੀ ਹੈ।
ਉਹੀ ਆ?
ਹਾਂ।
ਅੱਛਾ।
ਹਾਂ।
ਕਈ ਵਾਰੀ ਮੇਰੇ ਕੋਲੇ ਵੀ ਆਈ ਆ ਉਹ।
ਅੱਛਾ, ਕੀ ਕਹਿੰਦੀ ਸੀ ਬਾਬਾ?
ਉਹ ਤਾਂ ਗੁਆਂਢੀਆਂ ਬਾਰੇ ਕਹਿੰਦੀ ਸਾਡੇ ਗੁਆਂਢੀ ਕਾਫੀ ਤਰੱਕੀ ਕਰੀ ਜਾਂਦੇ ਆ, ਕਹਿੰਦੀ ਬਾਬਾ।
ਅੱਛਾ।
ਤੇ ਕਹਿੰਦੀ ਐਂ ਕਰਕੇ ਮੈਂ ਤੁਹਾਨੂੰ ਦੇ ਦੂੰ ਖਰਚਾ ਪਾਣੀ, ਉਹਨਾਂ ਦਾ ਕੰਮ ਬੰਦ ਹੋ ਜੇ।
ਬਾਬਾ ਤੂੰ ਉਹੀ ਗੱਲ ਪੁੱਠਾ ਨਾ ਕਰਦੀ ਕਿਸੇ ਤੇ ਕੋਈ, ਉਹੀ ਗੱਲ ਵੀ ਸਿੱਧਾ ਕਰੀ। ਤੇ ਉਹ ਤਾਂ ਸਾਰਾ ਦਿਨ ਹੀ ਕਰਾਉਂਦੀ ਤੁਰੀ ਫਿਰਦੀ ਐ।
ਅੱਛਾ।
ਤੇਰੇ ਕੋਲੇ ਆਈ ਸੀ ਫਿਰ ਤੈਥੋਂ ਹੀ ਲੈ ਕੇ ਗਈ ਹੂ ਲੈਚੀਆਂ ਨਾਲੇ ਧਾਗਾ।
ਨਾ ਭਾਈ, ਆਪਾਂ ਇਹੋ ਜਿਹਾ ਕੰਮ ਹੀ ਨਹੀਂ ਕਰਦੇ।
ਹੈਂ?
ਨਾ ਨਾ।
ਵੀ ਤਾਂ ਉਹੀ ਗੱਲ ਵੀ ਸਾਡੇ ਵੀ ਜਵਾਕ ਜੱਲੇ ਨੇ, ਵੀ ਤੂੰ ਐਂ ਸਿੱਟਦੀ ਐ, ਤੂੰ ਉਹੀ ਗੱਲ ਵੀ ਜੇ ਕਿਸੇ ਤੇ ਬੁਰਾ ਕਰੇਂਗੀ ਤਾਂ ਫਿਰ ਤੇਰੇ ਤੇ ਹੀ ਪਊਗਾ ਉਹ। ਹੈਂ?
ਹਾਂ, ਇਹ ਤਾਂ ਹੈ।
ਚੱਜ ਦਾ ਉਹੀ ਗੱਲ ਚੱਜ ਦਾ ਨਹੀਂ ਹੁੰਦਾ ਲੋਕਾਂ ਤੋਂ, ਖਬਰ ਕੀ ਭਾਲਦੇ ਨੇ ਲੋਕ।
ਕਿਸੇ ਦਾ ਮਾੜਾ ਕਰਾਂਗੇ ਪਹਿਲਾਂ ਆਪਦੇ ਹੀ ਹੁੰਦਾ।
ਟੂਣੇ ਟਾਮਣ ਬਾਹਲੇ ਕਰਦੀ ਤੁਰੀ ਫਿਰਦੀ ਐ ਬਾਬਾ ਉਹ ਤਾਂ। ਉਹਦਾ ਘਰੇ ਖੜਦੀ ਨਹੀਂ ਕਿਸੇ ਵੇਲੇ, ਸਾਰਾ ਦਿਨ।
ਖਰਚਾ ਲੱਗੂਗਾ ਬੱਚਾ 21,000 ਰੁਪਏ।
ਬਾਬਾ ਇੰਨਾ ਤਾਂ ਬਾਹਲਾ ਹੈਗਾ, ਕੋਈ ਸੋਚ ਸਮਝ ਕੇ ਮੰਗੋ ਤੁਸੀਂ।
ਫਿਰ ਪਤਾ ਗੱਲ ਕੀ ਹੈ ਬੱਚਾ, ਕੋਈ ਕੁਛ ਮਰਜ਼ੀ ਕਰਾਈ ਜਾਵੇ, ਤੁਹਾਡੇ ਤੇ ਮਾੜਾ ਨਹੀਂ। ਤੁਹਾਨੂੰ ਇਹੋ ਜਿਹਾ ਕਰਕੇ ਦੂੰ ਵਧੀਆ।
ਨਹੀਂ ਬਾਬਾ, ਫੇਰ ਵੀ ਬਾਹਲਾ ਹੈਗਾ, ਘੱਟ ਕਰੋ ਕੁਛ। ਅਸੀਂ ਵੀ ਗਰੀਬ ਹਾਂ, ਇੱਕ ਜਵਾਕ ਹੈ ਮੇਰੇ, ਉਹੀ ਉਸੇ ਦੀ ਕਮਾਈ ਹੈਗੀ। ਹੁਣ ਇੰਨੇ ਤੈਨੂੰ ਮੈਂ ਕਿੱਥੋਂ ਦੇ ਦਿਆਂ? ਉਹ ਵੀ ਮੈਂ ਮੁੰਡੇ ਤੋਂ ਚੋਰੀਆਂ ਦੇਊਗੀ, ਉਹ ਤਾਂ ਵਿਸ਼ਵਾਸ ਨਹੀਂ ਕਰਦਾ ਇਹ ਜਿਹੇ ਕੰਮਾਂ ਤੇ।
ਚੱਲ ਫਿਰ 2100 ਤਾਂ ਕਰ ਦੂੰਗੇ।
2100 ਤਾਂ ਚੱਲ ਕਰ ਦਿਆਂਗੇ ਔਖੇ ਸੌਖੇ ਬਾਬਾ, ਫਿਰ ਉਹੀ ਗੱਲ ਮੈਨੂੰ ਵੀ ਮੁੰਡਾ ਲੜੂਗਾ, ਆਖੂ ਮਾਂ ਤੂੰ ਕੀ ਕਰਦੀ ਤੁਰੀ ਫਿਰਦੀ ਐ। ਹੁਣ ਜਵਾਕਾਂ ਨੂੰ ਕੀ ਪਤਾ, ਚੱਕ ਕੇ ਤਾਂ ਮੈਂ ਲਈ ਆ ਬਾਹਰ ਚੋਂ।
ਫਿਰ ਮੁੜਦੇ ਵੀਰਵਾਰ ਨੂੰ ਆਈ ਮੇਰੇ ਕੋਲ।
ਅੱਛਾ।
ਉੱਦੇ ਤੈਨੂੰ ਵਧੀਆ ਕਰਕੇ।
ਚੱਲ ਬਾਬਾ ਵਧੀਆ ਕਰਦੀ, ਉਹੀ ਗੱਲ ਵੀ ਕੋਈ ਨਹੀਂ ਮੁੜਦੇ ਵੀਰਵਾਰ ਨੂੰ ਆਜੂ। ਵੀਰਵਾਰ ਦਿਨ ਹੈ ਬਾਬਾ ਤੁਹਾਡਾ?
ਹੂੰ। ਵੀਰਵਾਰ।
ਚੱਲ ਕੋਈ ਨਹੀਂ ਵੀਰਵਾਰ ਨੂੰ ਆਜੂ, ਪਰ ਤਜਰਬਾ ਦਿਖਾ ਦੀ।
ਨਾ ਭਾਈ, ਵਧੀਆ ਕਰਕੇ ਦੇਵਾਂਗੇ।
ਹੈਂ? ਹਾਂ, ਜਿਵੇਂ ਉਹ ਕਰਦੀ ਆ, ਉਹਦੇ ਵਾਪਸ ਹੀ ਜਾਵੇ।
ਵਾਪਸੀ ਜਾਊ।
ਹਾਂ, ਚੱਲ ਕੋਈ ਨਹੀਂ ਬਾਬਾ, ਫਿਰ ਕਰ ਦਿਆਂਗੇ 2100 ਤਾਂ, ਬਾਹਲੇ ਤਾਂ ਹੈ ਹੀ ਨਹੀਂ ਹੈਂ। ਕਰੀ ਵਧੀਆ ਗੱਲ ਕਰ।
ਨਾ, ਵਧੀਆ ਕਰਕੇ ਦੇਵਾਂਗੇ ਭਾਈ, ਕੋਈ ਕੁਛ ਮਰਜ਼ੀ ਕਰਾਈ ਜਾਵੇ, ਤੁਹਾਡੇ ਤੇ ਨਹੀਂ।
ਹਾਂ ਚੱਲ ਠੀਕ ਹੈ। ਹਾਂ, ਉਹੀ ਕਰਦੀ ਆ, ਹੋਰ ਨਹੀਂ ਕੋਈ, ਉਹੀ ਸਾਡੇ ਤੇ ਬਹੁਤ ਲੱਗਦੀ ਆ ਤਾਂ ਸਾਡੇ ਤੇ।
ਠੀਕ ਹੈ।
ਹਾਂ ਹੂੰ।
ਮੱਥਾ ਟੇਕ ਆ ਅੰਦਰ ਧੂਣੇ ਦੇ ਵਿੱਚ।
ਕੋਈ ਨਹੀਂ ਬਾਬਾ, ਟੇਕ ਆਉਣਾ ਮੱਥਾ।
ਹੂੰ।
ਬਾਬਾ ਨੇ ਮੈਨੂੰ ਅੱਜ ਦਿਨ ਦਿੱਤਾ ਸੀ ਬਾਬੇ ਨੇ ਵੀਰਵਾਰ ਦਾ। ਬਾਬਾ ਕਰੀਆਂ।
ਕਰੀਆਂ ਭਈ ਆ ਜਾ।
ਅੱਛਾ, ਮੈਂ ਤਾਂ ਬਾਬਾ ਮੈਂ ਕਿਹਾ ਨਾ ਮਸਾਂ ਉਹਦੇ ਪਰਸੋਂ ਫੜਾ ਗਈ ਸੀ ਤੈਨੂੰ ਪੈਸੇ ਦੇਖ।
ਹੂੰ। ਹੂੰ।
ਤੇ ਹੁਣ ਬਾਬਾ ਘਰ ਮੇਰੇ ਤੇ ਵੀ ਕੋਈ ਇਹੋ ਜਿਹਾ ਕੰਮ ਕਰ, ਮੈਂ ਤਾਂ ਬਾਬਾ ਬਹੁਤ ਔਖੀ ਕਰ ਰੱਖੀ ਆ।
ਕਿਹਨੇ ਔਖੀ ਕਰ?
ਉਹਨਾਂ ਨੇ ਬਾਬਾ ਜੀ ਗੁਆਂਢੀਆਂ ਨੇ ਮੈਨੂੰ ਤਾਂ ਬਹੁਤ ਕੁਛ ਕਹਿੰਦੇ ਨੇ ਬਾਬਾ ਜੀ।
ਕੀ ਕਹਿੰਦੇ ਆ?
ਮੇਰੇ ਤੇ ਤਾਂ ਕਦੇ ਕੁਛ ਸਿੱਟਤਾ ਉਹਨਾਂ ਨੇ, ਕਦੇ ਕੁਛ ਸਿੱਟਤਾ ਕੋਠੇ ਉੱਤੋਂ ਦੀ, ਕਦੇ ਬਾਹਰ ਗਏ, ਕਦੇ ਵਿੱਚ ਦੀ ਗੱਲਾਂ ਬੋਲਦੀ ਹੈ, ਕਦੇ ਕਿਸੇ ਦੇ ਵਿੱਚ ਦੀ, ਕਦੇ ਕਿਸੇ ਦੇ। ਬਸ ਉਹਨਾਂ ਨੂੰ ਬਾਬਾ ਮੈਂ ਤਾਂ ਬੰਦ ਕਰਾਉਣਾ, ਮੇਰੇ ਪੈਸੇ ਭਾਵੇਂ ਕਿੰਨੇ ਮਰਜ਼ੀ ਲੈ ਲੈ ਤੂੰ, ਲੱਗ ਜਾਣ, ਮੈਂ ਤੇਰੇ ਧੂਣੇ ਤੇ ਮੱਥਾ ਟੇਕ ਜੂ ਉੱਥੇ ਅੰਦਰ।
ਕੰਮ ਬੰਦ ਕਰਾਉਣਾ ਉਹਨਾਂ ਦਾ।
ਹਾਂ, ਮੈਂ ਬੰਦ ਕਰਾਉਣਾ ਬਾਬਾ ਜੀ ਉਹਨਾਂ ਦਾ ਕੰਮ। ਮੇਰੇ ਤੇ ਇੰਨਾ ਇੰਨਾ ਕੁਛ ਕਰਦੇ ਆ, ਮੇਰੇ ਜਵਾਕਾਂ ਤੇ ਬੋਲਦੇ ਆ, ਆਂਟੀ ਨਹੀਂ ਕੋਈ ਬਾਬਾ ਜੀ, ਕਾਹਨੂੰ ਪੁੱਛਦੇ ਹੋ? ਬਸ ਮੈਂ ਵੀ ਫਿਰ 19 ਨੂੰ 31 ਪਾ ਕੇ ਛੱਡੂ ਹੁਣ।
ਭਲਾ ਖੂਨ ਦੇ ਛਿੱਟੇ ਵੀ ਮਿਲੇ ਆ ਥੱਲੇ ਆਏ ਆ?
ਬਾਬਾ ਜੀ ਆਏ ਨੇ, ਸੱਚ ਹੈ ਇਹ। ਹਾਂ, ਆਏ ਆ ਬਾਬਾ ਜੀ। ਮੈਂ ਤਾਂ ਬਹੁਤ ਤੰਗ ਆ ਬਾਬਾ, ਮੈਂ ਤਾਂ ਉਹਨਾਂ ਮੇਰਾ ਵਿਕ ਜੇ ਘਰ ਘੁਰ ਨਹੀਂ ਮੇਰਾ ਵਿਕਦਾ, ਮੈਂ ਤਾਂ ਇਹਨਾਂ ਤੋਂ ਪਾਸੇ ਹੋ ਜਾ।
ਤੂੰ ਬੈਠ ਬੱਚਾ, ਮੈਂ ਲਿਆਉਣਾ ਧਾਗਾ।
ਹਾਂ, ਲਿਆ ਕੇ ਦੇ ਬਾਬਾ ਮੈਨੂੰ ਬਸ, ਪੈਸਾ ਨਹੀਂ ਕੋਈ ਗੱਲ ਨਹੀਂ, ਉਹਨਾਂ ਦਾ ਕੰਮ ਤੇ ਜਿਹੜੀ ਐ ਚੁੱਪ ਕਰਕੇ ਲੰਘੇ ਮੇਰੇ ਬਾਰ ਦੀ ਨੀਵੀਂ ਪਾ ਕੇ ਮੇਰੇ ਬਾਰ, ਮੈਂ ਉਹਨੇ ਚੁੱਪ ਕਰਾ ਰੱਖੀ ਆ ਤੀਵੀਂ ਨੇ। ਐਡੀ ਸੁੱਕਰੀ ਤੀਵੀਂ, ਐਡੀ ਐਡੀ ਭਾਈ ਨਾ ਜਵਾਕਾਂ ਨੂੰ ਨਹੀਂ ਚੰਗੀ ਮੱਤ ਦਿੰਦੀ, ਬਹੂ ਨੂੰ ਨਹੀਂ ਚੰਗੀ ਮੱਤ ਦਿੰਦੀ ਵੀ ਨਾ ਆਪਣਾ ਭੈਣ ਭਾਈਚਾਰਾ ਹੈ, ਆਪਾਂ ਮਿਲ ਕੇ ਰਹੀਏ ਨਾ। ਬਸ ਐਂ ਕਹਿੰਦੀ ਮੈਨੂੰ ਦਿਖਦੀ ਕਹੀ ਇਹ, ਇਹਦੇ ਕੰਮ ਕਿਉਂ ਬਣਦੇ ਆ? ਲੈ ਦੱਸ। ਚਲੋ ਬਾਬਾ ਕਰੂਗਾ ਭਲਾ ਆਪੇ ਮੇਰਾ ਤਾਂ ਸੱਚੇ ਪਾਤਸ਼ਾਹ। ਆ ਬਾਬੇ ਨੇ ਕਰੀ ਆ ਹੁਣ ਓਟੀ ਹੈ ਗੱਲ ਵੀ ਮੈਂ ਮਾਤਾ ਕਰੂੰਗਾ ਤੇਰਾ ਕੰਮ ਜ਼ਰੂਰ। ਇਹਨੂੰ ਪੈਸੇ ਹੋਰ ਲਾਲਚ ਸਿਆਣਿਆਂ ਨੂੰ ਕੀ ਹੁੰਦਾ ਹੈ, ਆ ਲਾਲਚ ਦੇ ਤਾਂ ਹੁਣ 5000 ਹੋਰ ਠੋਕੂੰਗੀ ਮੁੰਡੇ ਨੂੰ, ਕਹਿ ਮੇਰੀ ਦਵਾਈ ਤੇ ਲੱਗ ਗਿਆ ਆ। ਜੇ ਐਂ ਦੱਸ ਦੇ ਬਹੂ ਮੁੰਡਿਆਂ ਨੂੰ ਵੀ ਆ ਸਿਆਣਿਆਂ ਨੂੰ ਦਿੰਨੀ ਆ, ਘਰੋਂ ਮੈਨੂੰ ਕੱਢ ਦੇਣਗੇ ਬਾਂਹ ਫੜ ਕੇ। ਐਂ ਕਹਿਣਾ ਪਊ ਵੀ ਪੁੱਤ ਮੇਰੀ ਤਾਂ ਦਵਾਈ ਤੇ ਲੱਗ ਗਏ, ਟੈਸਟ ਟੂਸਟ ਕਰਾਏ ਨੇ। ਹੋਰ ਕੀ ਕਰਾਂ ਬਾਬਾ?
ਕੀ ਹੋ ਗਿਆ ਬੱਚਾ?
ਮੈਂ ਤਾਂ ਐਂ ਕਹਿੰਦੀ ਆ ਬਾਬਾ ਬਸ ਵੀ ਮੈਂ ਤੈਨੂੰ 5000 ਰੁਪਇਆ ਹੋਰ ਦੇ ਜੂੰਗੀ, ਵੀ ਇਹਨਾਂ ਦਾ ਕੰਮ ਕਰਦੇ ਵੀ ਮੈਂ ਤਾਂ ਜਵਾਕਾਂ ਨੂੰ ਐਂ ਕਹਿ ਦੂੰ ਵੀ ਮੇਰੇ ਤਾਂ ਪੁੱਤ ਟੈਸਟ ਹੋਏ ਨੇ।
ਹਾਂ। ਅੱਛਾ।
ਹਾਂ ਵੀ ਬਸ ਮੈਂ ਪੈਸਿਆਂ ਦੀ ਕੋਈ ਗੱਲ ਨਹੀਂ ਬਾਬਾ, ਇਹ ਨਾ ਮੁੜ ਕੇ ਤੀਵੀਂ ਮੇਰੇ ਵਾਰ ਮੂਰ ਦੀ ਸ਼ੁੱਕਰ ਕੇ ਲੰਘੇ।
ਕੋਈ ਗੱਲ ਨੀ। ਨਾ ਨਾ, ਵਧੀਆ ਕਰਕੇ ਦੇਵਾਂਗੇ।
ਹਾਂ, ਵਧੀਆ ਕਰਕੇ ਦੇ ਦੇ ਮੈਨੂੰ ਬਸ।
ਤੇਰੇ ਕੋਲੇ ਤਾਂ ਨਹੀਂ ਬਾਬਾ ਜੀ ਆਈ?
ਨਾ ਬੱਚਾ, ਮੇਰੇ ਕੋਲ ਤਾਂ ਨਹੀਂ।
ਨਾ ਮੈਂ ਕਿਹਾ ਕੀ ਹੈ ਬਾਬਾ ਜੀ ਵੀ ਆਉਂਦੀ ਹੋਵੇ।
ਨਾ ਨਾ।
ਮੈਨੂੰ ਥੋੜੀ ਜਿਹੀ ਲੱਗੀ ਤੀ ਭਿਣਕ।
ਨਾ ਨਾ, ਕਿਹੜੀ
ਆ ਬਾਬਾ ਜੀ ਜਿਹੜੇ ਸਿੰਘਪੁਰੇ ਵਾਲੀ ਰਹਿੰਦੀ ਆ ਉਰੇ।
ਆਈ ਸੀ ਬੱਚਾ ਇੱਕ ਵਾਰੀ ਮੇਰੇ ਕੋਲ।
ਹਾਂ, ਮੈਨੂੰ ਬਾਬਾ ਜੀ ਪੱਕੇ ਬੰਦੇ ਨੇ ਦੱਸਿਆ ਤੀ ਇਹ ਗੱਲ ਵੀ ਉਹਨਾਂ ਦੇ ਅੰਦਰ ਵੜਦੀ ਦੇਖੀ ਤੀ ਕਿਸੇ ਨੇ ਉਹ।
ਹਾਂ, ਆਈ ਸੀ ਬੱਚਾ, ਮੈਨੂੰ ਕਹਿੰਦੀ ਕਿ
ਫਿਰ ਤੁਸੀਂ ਕੀ ਕਿਹਾ ਬਾਬਾ ਜੀ, ਕੀ ਕਹਿੰਦੀ ਤੀ?
ਮੈਨੂੰ ਕਹਿੰਦੇ ਬਾਬਾ ਆਇਆ ਬੱਚਾ, ਆਇਆ।
ਹੋਰ ਬਾਬਾ ਜੀ?
ਠੀਕ ਹੈ ਬੱਚਾ।
ਸਾਡਾ ਬਾਬਾ ਕੰਮਕਾਰ ਤਾਂ ਥੋੜਾ ਮੋਟਾ ਤਾਂ ਫਰਕ ਪਿਆ, ਬਾਹਲਾ ਨਹੀਂ ਫਰਕ ਪਿਆ।
ਹਾਂ। ਅੱਛਾ।
ਹੈ ਤੂੰ ਹੁਣ ਵਧੀਆ ਬਾਬਾ ਸਾਨੂੰ ਕਰਕੇ ਦੇ, ਉਹੀ ਗੱਲ ਵੀ ਸਾਡਾ ਕੋਈ ਉਹ ਨਾ ਹੋਵੇ, ਪੈਸੇ ਜਿੰਨੇ ਕਹੇਗਾ ਮੈਂ ਉਨੇ ਦੇ ਦੂੰ ਤੈਨੂੰ।
ਹੂੰ। ਕੋਈ ਨਾ ਬੱਚਾ, ਪਹਿਲਾਂ ਝੋਲਾ ਪਾ ਲਾ।
ਘਬਰਾਹਟ ਬਹੁਤ ਆਉਂਦਾ ਬਾਬਾ ਮੈਨੂੰ।
ਘਬਰਾਹਟ ਤਾਂ ਭਾਈ ਫਿਰ ਚੀਜ਼ ਲਿਆਉਂਦੀ ਆ ਨਾ।
ਹਾਂ, ਲੈ ਬਾਬਾ ਪੈਸੇ ਤੇ ਵਧੀਆ ਕਰ ਦੇ।
ਤੇ ਵਧੀਆ ਕਰ ਦਾਂਗੇ ਭਾਈ।
ਹੈਂ?
ਹਾਂ।
ਹੋਰ ਫਿਰ ਮੈਂ ਜਾਵਾਂ ਬਾਬਾ?
ਕੋਈ ਨਾ। ਹਾਂ, ਤੂੰ ਜਾ ਬੱਚਾ, ਅਸੀਂ ਕਰ ਦਾਂਗੇ ਆਪੇ।
ਠੀਕ ਹੈ ਬਾਬਾ, ਧੰਨਵਾਦ ਤੁਹਾਡਾ।
ਚੰਗਾ। ਆਇਆ ਆਇਆ, ਦੁਨੀਆ ਲੁੱਟਣ ਨੂੰ ਪਈ ਐ, ਲੁੱਟ ਲੋ। ਐ ਦੁਨੀਆ ਲੁੱਟਣ ਨੂੰ ਪਈ ਐ ਵਧੀਆ। ਹੈਂ। ਕਰਨਾ ਤਾਂ ਰੱਬ ਨੇ ਆ। ਊਈਂ ਕਮਲੀਆਂ ਬਾਬਿਆਂ ਕੋਲੇ, ਬਾਬਾ ਆਹ ਕਰਦੇ, ਬਾਬਾ ਆਹ ਕਰਦੇ, ਹੈਂ। ਊਈਂ ਕਮਲੀਆਂ ਬਾਬਿਆਂ ਕੋਲੇ ਤੁਰੀਆਂ ਫਿਰਦੀਆਂ ਨੇ। ਦੁਨੀਆ ਵਧੀਆ ਲੁੱਟਣ ਨੂੰ ਪਈ ਆ, ਲੁੱਟ ਲਓ ਮੇਲਾ। ਹੈਂ। ਬਾਬਿਆਂ ਕੋਲੇ ਕੀ ਹੈ, ਕਰਨਾ ਤਾਂ ਰੱਬ ਨੇ ਹੈ।